Congress ਉਮੀਦਵਾਰ ਰਾਜਾ ਵੜਿੰਗ ਕਹਿੰਦੇ ਵੀ ਪੱਪੀ ਪਰਾਸ਼ਰ ਹੋਰੀ ਜਾ ਕੇ ਮੂੰਹ ਨਹੀਂ ਖੋਲਦੇ ਉਹਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਕਹਿੰਦੇ ਕਦੇ ਉਹਨਾਂ ਨੇ ਲੋਕਾਂ ਦੇ ਮੁੱਦੇ ਨਹੀਂ ਚੱਕੇ।
ਮੈਂ ਸੁਣਿਆ ਇੱਕ ਸਟੇਜ ਤੇ ਕਹਿੰਦਾ ਵੀ ਪੱਪੀ ਬੋਲਦਾ ਦਿਖਾ ਦਿਓ।
ਹਾਂ ਹਾਂ
ਹੁਣ ਉਹਨੂੰ ਇਸ ਗੱਲ ਦਾ ਮੇਰਾ ਚੈਲੰਜ ਆ ਵੀ ਮੈਂ ਮੁੱਦੇ ਦਿਖਾ ਰਿਹਾ ਹੁਣ ਬਸ ਇੱਕ ਅੱਧੇ ਦਿਨ 'ਚ ਹੀ।
ਹੂੰ ਜੀ
ਮੈਂ ਕਿੰਨੀ ਵਾਰ ਆਪਣੇ ਲੋਕਾਂ ਦੀ ਆਵਾਜ਼ ਉਠਾਈ ਉੱਥੇ, ਤੇ ਮੈਂ ਉਹ ਮੁੱਦੇ ਉਠਾਏ, ਅੱਜ ਤੱਕ ਰਾਜੇ ਵੜਿੰਗ ਉਹਨਾਂ ਨੇ ਇੰਨੀ ਵਾਰ ਪਾਵਰਾਂ 'ਚ ਰਿਹਾ, ਕਦੇ ਬੋਲੇ ਵੀ ਨਹੀਂ ਹੋਣੇ।
ਹਾਂ, ਇਹ ਵੀ ਸਵਾਲ ਤੁਸੀਂ ਕਿਉਂ ਨਹੀਂ ਜ਼ਿਕਰ ਕਰਦੇ ਸਟੇਜਾਂ ਦੇ ਉੱਤੇ ਵੀ ਮੇਰੇ ਵੀ ਬ੍ਰਦਰ ਨੇ ਉਸ ਸਮੇਂ ਕਾਲੇ ਦੋਸਤ?
ਦੇਖੋ ਹੁਣ ਉਹ ਤਾਂ ਆਪਣਾ ਕੰਮ ਕਰ ਗਏ, ਉਹ ਤਾਂ ਦੇਸ਼ ਦੇ ਲੇਖੇ ਲੱਗ ਗਏ।
ਹੂੰ
ਇਹਨਾਂ ਲੋਕਾਂ ਨੇ ਉਹ ਸਿਆਸਤ ਨੂੰ ਐਡੇ ਐਡੇ ਕੋਠੇ ਲੈ ਲਏ ਤੇ ਸੋਨੇ ਦੇ ਚਮਚ ਲੈ ਕੇ ਸਿਆਸਤ ਕਰਨ ਆ ਗਏ।
ਜੀ ਜੀ
ਇਹਨਾਂ ਨੇ ਕਿਹੜਾ ਕੋਈ ਜ਼ਮੀਨੀ ਲੈਵਲ ਤੇ ਕੰਮ ਕੀਤਾ? ਦਸ ਸਾਲ ਲੋਕਾਂ ਨੇ ਮਾਨ ਸਨਮਾਨ ਦਿੱਤਾ ਤੇ ਉਹ ਲੋਕਾਂ ਦਾ ਟੈਲੀਫੋਨ ਨਹੀਂ ਚੱਕਿਆ ਪੰਜ ਸਾਲ।
ਜੀ ਹੂੰ ਉਹ ਕਹਿੰਦੇ ਕੰਮ ਹੀ ਸਾਰੇ ਮੈਂ ਕੀਤਾ, ਭਾਵੇਂ ਐਲੀਵੇਟਰ ਰੋਡ ਦੀ ਗੱਲ ਹੋਵੇ, ਸਾਊਥ ਸਿਟੀ ਦੀ ਗੱਲ ਹੋਵੇ।
ਆ ਹੁਣ ਭਾਜਪਾ 'ਚ ਚਲੇ ਗਏ। ਜੇ ਕੰਮ ਕੀਤੇ ਹੁੰਦੇ ਫਿਰ Congress ਚੋਂ ਨਾ ਭੱਜਣਾ ਪੈਂਦਾ।
ਜੀ।
ਹਾਂ, ਕੰਮ ਨਹੀਂ ਕੀਤੇ ਤਾਂ ਹੀ ਭੱਜ ਕੇ ਉੱਧਰ ਚਲੇ ਗਿਆ।
ਪੋਸਟਰਾਂ ਵਿੱਚ ਵੀ ਵੱਡੇ ਵੱਡੇ ਕੰਮ ਲਿਖਾਏ ਪਏ ਉਹਨਾਂ ਨੇ, ਕਹਿੰਦੇ ਵੀ ਫਲਾਨਾ ਕੀਤਾ।
ਆਹ ਪੋਸਟਰਾਂ 'ਚ ਤਾਂ ਮੈਂ ਵੀ ਛਪਾ ਦਿੰਦਾ ਵੀ ਮੈਂ ਆਹ ਘੰਟਾ ਘਰ ਮੈਂ ਬਣਾਇਆ, ਬਣਿਆ ਤਾਂ ਉਹ ਸਦੀਆਂ ਤੋਂ ਹੋਇਆ ਵਾ।
ਪਰਾਸ਼ਰ ਸਾਹਿਬ, ਲੁਧਿਆਣੇ ਵਿੱਚ ਬੜੇ ਵੱਡੇ ਚਿਹਰੇ ਸੀਗੇ, ਪੰਮਾ ਪਾਂਡੇ ਸਾਹਿਬ ਹੋ ਗਏ, ਆਸ਼ੂ ਸਾਹਿਬ, ਆਸ਼ੂ ਜੀ ਹੋ ਗਏ, ਆਪਣੇ ਡਾਵਰ ਸਾਹਿਬ ਹੋ ਗਏ, ਉਹਨਾਂ ਨੂੰ ਦਰਕਿਨਾਰ ਕਰਕੇ Congress ਨੇ ਨੂੰ ਟਿਕਟ ਦਿੱਤੀ ਹੈ।
Congress ਦਾ ਕਲਚਰ ਇਹੀ ਬਣ ਗਿਆ ਹੋਇਆ, ਜਿਹੜਾ ਜ਼ਿਆਦਾ ਸੋਨੇ ਦਾ ਚਮਚ ਮੂੰਹ 'ਚ ਰੱਖਦਾ ਉਹਨੂੰ ਇਹ ਉਹਦੇ ਮੂੰਹ 'ਚ ਹੀ ਚਮਚ ਫਸਾ ਕੇ ਭੇਜ ਦਿੰਦੇ ਆ ਵੀ ਜਾ ਤੂੰ।
ਜੀ
ਹੁਣ ਟੈਚੀ ਲੈ ਕੇ ਇੱਥੇ ਆਏ ਆ ਰਾਜਾ ਜੀ, ਇੱਕ ਸੌ ਅੱਸੀ ਕਿਲੋਮੀਟਰ ਲੁਧਿਆਣੇ ਦੇ ਲੋਕ ਜਾਇਆ ਕਰੂਗੇ ਪਹਿਲਾਂ ਰਾਜਾ ਜੀ ਨੂੰ ਲੱਭਣ ਲਈ।
ਜੀ ਹੂੰ ਉਹ ਕਹਿੰਦਾ ਮੈਂ ਘਰ ਇੱਥੇ ਲੈ ਰਿਹਾ, ਬਿਆਨਾ ਕਰਾ ਰਿਹਾ ਦੂਜਾ।
ਆ ਬਸ ਉਹ ਬਿੱਟੂ ਵੀ ਜਿਵੇਂ ਉਹ ਬਿੱਟੂ ਵਾਲਾ ਹੀ ਲੈ ਲੈਂਦਾ, ਬਿੱਟੂ ਨੇ ਦਿੱਤਾ ਵਾ।
ਗੱਲ ਕੀਤੀ ਜਾਵੇ, ਪਿਛਲੇ ਦਿਨੀ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਨਾਮਜ਼ਦਗੀ ਤੋਂ ਇੱਕ ਰਾਤ ਪਹਿਲਾਂ ਇੱਕ ਨੋਟਿਸ ਆਉਂਦਾ ਵਾ ਕਾਰਪੋਰੇਸ਼ਨ ਦਾ ਵੀ ਤੁਸੀਂ ਬਕਾਇਆ ਨਹੀਂ ਜਮ੍ਹਾਂ ਕਰਾਇਆ, ਬਕਾਇਆ ਜਮ੍ਹਾਂ ਕਰੋ। ਉੱਤੇ ਰਵਨੀਤ ਸਿੰਘ ਬਿੱਟੂ ਨੇ ਇਹ ਕਿਹਾ ਕਿਹਾ ਵੀ ਸਰਕਾਰ ਚਾਹੁੰਦੀ ਸੀ ਕਿ ਮੈਂ ਇੱਕ ਤਾਂ ਨਾਮਜ਼ਦਗੀ ਨਾ ਭਰਾਂ, ਦੂਜੀ ਮੇਰੀ ਜਿਹੜੀ ਸੁਰੱਖਿਆ ਜ਼ੈਡ ਪਲੱਸ ਸੁਰੱਖਿਆ ਦਿੱਤੀ ਹੋਈ ਆ, ਉਹਨਾਂ ਕਿਤੇ ਨਾ ਕਿਤੇ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ।
ਬਿੱਟੂ ਜੀ ਨੂੰ ਕਹਿ ਵੀ ਜਿੰਨੀ ਮਰਜ਼ੀ ਹੁਣ ਰੌਲਾ ਪਾ ਲਾ, ਜਿੰਨਾ ਮਰਜ਼ੀ ਕਿਸੇ ਦੇ ਵਿਰੁੱਧ ਬੋਲ ਲਾ, ਤੇਰੀ ਕਾਠ ਦੀ ਹਾਂਡੀ ਲੁਧਿਆਣੇ ਵਾਲਿਆਂ ਨੇ ਨਹੀਂ ਹੁਣ ਚੜਨ ਦੇਣੀ।
ਹੂੰ ਜੀ। ਉਹ ਕਹਿੰਦੇ ਜੀ ਮੈਨੂੰ ਸਿਕਿਉਰਿਟੀ ਥ੍ਰੈਟ ਹੈਗਾ ਵਾ, ਘਰੋਂ ਵੀ ਕੱਢਿਆ। ਪ੍ਰੋਫੈਸਰ ਸਾਹਿਬ, ਹੈਗਾ ਵੀ ਤੁਹਾਡੀ ਸਰਕਾਰ ਨੇ ਵੀ ਆਰਡਰ ਕੀਤਾ ਵੀ ਬਿੱਟੂ ਜੀ ਉਸ ਘਰ 'ਚ ਨਹੀਂ ਰਹਿ ਸਕਦੇ। ਬੈਂਸ ਭਰਾ Congress ਪਾਰਟੀ ਸ਼ਾਮਲ ਹੋਏ ਨੇ, ਕੀ ਲੱਗਦਾ ਕਿ ਵੋਟਾਂ ਦਾ ਪ੍ਰਭਾਵ ਛੱਡਣਗੇ? ਕਿਉਂਕਿ ਆਜ਼ਾਦ ਤੌਰ ਤੇ ਤਿੰਨ ਲੱਖ ਤੋਂ ਵੱਧ ਵੋਟ ਪਈ ਸੀ ਉਹਨਾਂ ਨੂੰ।
ਦੇਖੋ ਲੋਕਾਂ ਨੇ, ਉਹ ਆਪ ਖੜਾ ਸੀਗਾ, ਉਹਦੀ ਵੋਟ ਪੈ ਗਈ।
ਹੂੰ
ਹੁਣ ਲੋਕਾਂ ਨੇ ਵੋਟ ਥੋੜਾ ਖਰਾਬ ਕਰਨੀ ਹੈ। ਬੈਂਸ ਤਾਂ ਬੀਜੇਪੀ 'ਚ ਵੀ ਚਲੇ ਗਏ ਸੀ, ਆ ਜਲੰਧਰ ਸਮਰਥਨ ਦੇ ਕੇ ਆਏ ਸੀਗੇ।
ਹੂੰ ਜੀ ਹੂੰ
ਉਹ ਬੀਜੇਪੀ ਵਾਲੇ ਜਲੰਧਰ ਵਾਲੇ ਕਹਿ ਰਹੇ ਆ ਇਹਨਾਂ ਦੇ ਆਉਣ ਨਾਲ ਚਾਲੀ ਹਜ਼ਾਰ ਵੋਟ ਘਟ ਗਈ।
ਹੂੰ
ਸਾਡੀ ਉਹ ਭੈਣ ਆ ਛੋਟੀ, ਉਹ ਰਾਜੇ ਵੜਿੰਗ ਵੜਿੰਗ ਦੀ ਵਾਈਫ ਜਿਹੜੇ ਆ, ਉਹਨੇ ਬਾਬੇ ਨਾਨਕ ਨਾਲ Congress ਦਾ ਪੰਜਾ ਜੋੜਤਾ।
ਜੀ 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 ਜੀ
ਬਾਬਾ ਨਾਨਕ ਸਾਡਾ ਇਸ਼ਟ, ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ ਔਰ ਭੁੱਖੇ ਦਾ ਢਿੱਡ ਭਰਿਆ ਤੇ ਸਾਰੀ ਦੁਨੀਆ ਦਾ ਜਾ ਕੇ ਚਾਨਣ ਕੀਤਾ।
ਹੂੰ ਹੂੰ ਜੀ
ਉਹ ਆਪਣੇ ਪੰਜੇ ਨਾਲ ਜੋੜ ਰਿਹਾ, ਜਿਹੜੇ ਚੁਰਾਸੀ ਦੇ ਵਿੱਚ ਪੰਜੇ ਨੇ ਜੋ ਕੁਝ ਕੀਤਾ ਸਾਰੀ ਦੁਨੀਆ ਜਾਣਦੀ ਆ।
ਬਿਲਕੁਲ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਦੋਸ਼ ਹੈ, ਕਿਉਂਕਿ ਆ ਸਾਰੇ ਘਟਨਾਕ੍ਰਮ 'ਚ ਦੇਖਿਆ ਜਾਵੇ ਤਾਂ Congress, AamAadmiParty, ਬੀਜੇਪੀ ਅਲੱਗ ਰਾਜਨੀਤੀ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਿਹਾ ਵੀ ਤਿੰਨੇ ਕਾਂਗਰਸੀ ਨੇ, ਇੱਕ ਕਹਿੰਦੇ ਪੁਰਾਣਾ ਕਾਂਗਰਸੀ ਹੈ, ਇੱਕ ਉਦੋਂ ਪੁਰਾਣਾ ਕਾਂਗਰਸੀ ਹੈ, ਇੱਕ ਸਾਬਕਾ ਥੋੜ੍ਹੇ ਦਿਨਾਂ ਦਾ ਪੁਰਾਣਾ ਕਾਂਗਰਸੀ। ਕਹਿੰਦੇ ਕਾਂਗਰਸੀ ਇਕੱਠੇ ਹੋ ਕੇ ਅਕਾਲੀ ਦਲ ਦੇ ਖਿਲਾਫ ਲੜਾਈ ਲੜ।
ਪੰਥ ਦਾ ਤਾਂ ਨੁਕਸਾਨ ਹੀ ਕੀਤਾ ਅਕਾਲੀ ਦਲ ਨੇ।
ਜੀ।
ਪੰਥਕ ਜਿਹੜੇ ਬੰਦੇ ਨੇ ਸੀਨੀਅਰ, ਉਹਨਾਂ ਨੂੰ ਕਿਸੇ ਨੂੰ ਪੁੱਛ ਲਓ, ਇਹ ਤਾਂ ਅਕਾਲੀ ਦਲ ਨਹੀਂ ਰਹਿ ਗਿਆ, ਇਹ ਬਾਦਲ ਦਲ ਬਣ ਗਿਆ ਹੋਇਆ ਵਾ, SukhbirBadal ਦਲ ਆ ਹੁਣ।
ਹੂੰ ਜੀ ਜੀ ਵਿਰੋਧੀਆਂ ਨੇ ਬੜਾ ਸਵਾਲ ਚੁੱਕੇ ਸੀ, ਭਾਵੇਂ ਤੁਸੀਂ ਸੇਵਾ ਭਾਵਨਾ ਨਾਲ ਲੋਕਾਂ ਵਿੱਚ ਗਏ ਸੀਗੇ, ਲੋਕੀ ਵਿਰੋਧੀ ਕਹਿੰਦੇ ਸੀ ਵੀ ਇਹਨਾਂ ਕੋਲੋਂ ਉਹ ਸਿਸਟਮ ਮੈਨੇਜ ਨਹੀਂ ਹੋਇਆ, ਜਿਹੜਾ ਨਾਲਾ ਸਾਫ਼ ਨਹੀਂ ਕੀਤਾ, ਅੱਜ ਸਮੱਸਿਆ ਦਾ ਸਾਹਮਣਾ ਕਰਨਾ ਪਿਆ।
ਦੇਖੋ, ਇਹਨਾਂ ਦੇ ਕੰਡੇ ਬੀਜੇ ਹੋਏ ਭਾਜਪਾ, Congress, ਅਕਾਲੀ ਦਲ, ਇਹਨਾਂ ਦੇ ਕੰਡੇ ਬੀਜੇ ਹੋਏ ਅੱਜ ਦੋ ਸਾਲ ਹੋ ਗਏ, ਅਸੀਂ ਮੁੱਖ ਮੰਤਰੀ ਸਾਹਿਬ ਵੀ ਚੁਗਦੇ ਫਿਰਦੇ ਆ।
ਹੂੰ ਜੀ। ਸਰ, ਜਿਹੜੀਆਂ ਚੋਣਾਂ ਨੇ ਉਹ ਮੁੱਦਿਆਂ ਦੇ ਆਧਾਰਿਤ ਹੋਣੀ ਚਾਹੀਦੀਆਂ, ਕੋਈ ਵਿਕਾਸ ਦਾ ਮੁੱਦਾ ਹੋਣਾ ਚਾਹੀਦਾ, ਲੋਕਾਂ ਦੀ ਭਲਾਈ ਦਾ। ਪਰ ਅੱਜ ਕੱਲ੍ਹ ਮੁੱਦਾ ਕੀ ਆ, ਪਿਛਲੇ ਦਿਨੀ ਲੁਧਿਆਣੇ ਇੱਕ ਜਾਗਰਣ ਹੁੰਦਾ, ਉੱਥੇ ਇੱਕ ਗੀਤ ਗਾਇਆ ਜਾਂਦਾ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਕੀ ਇਹ ਸਹੀ ਹੈਗਾ ਰਾਜਨੀਤੀ?
ਇਹਨਾਂ ਲੋਕਾਂ ਨੇ ਉਹ ਮੰਚ ਬਣਾ ਲਿਆ Congress ਤੇ ਭਾਜਪਾ ਨੇ ਆਪਣਾ ਪਰਸਨਲ ਤੌਰ ਦੇ ਉੱਤੇ ਹੀ।
ਹੂੰ
ਦੋਨੇ ਇੱਕ ਦੂਜੇ ਦੀ ਵੈਸੇ ਕਿੰਨੀ ਨਿੰਦਿਆ ਕਰਦੇ ਆ।
ਹੂੰ
ਉੱਥੇ ਐਂ ਕਰ ਰਹੇ ਸੀ, ਲੋਕਾਂ ਨੂੰ ਦਿਖਾ ਰਹੇ ਸੀ ਵੀ ਅਸੀਂ ਤਾਂ ਇੱਕੋ ਹੀ। ਰਾਮ ਤੁਹਾਡੇ ਹਿਰਦੇ 'ਚ ਬੈਠਾ, ਰਾਮ ਤੁਹਾਡੇ ਵੀ ਹਿਰਦੇ 'ਚ ਆ, ਮੇਰੇ ਵੀ ਆ, ਲੋਕਾਂ ਦੇ ਵੀ ਹਿਰਦੇ 'ਚ ਆ।
ਹੂੰ
ਰਾਮ ਦਾ ਨਾਮ ਕੋਈ ਸਿਆਸੀ ਤੌਰ ਦੇ ਉੱਤੇ ਨਹੀਂ। ਨਾਲੇ ਭਾਜਪਾ ਕੋਲ ਕੀ ਲਾਇਸੈਂਸ ਆ ਰਾਮ ਦਾ?
ਹੂੰ
ਰਾਮ ਇਹ ਇਹ ਕੌਣ ਹੁੰਦੇ ਆ ਰਾਮ ਨੂੰ ਲਿਆਉਣ ਵਾਲੇ? ਰਾਮ ਨੇ ਤਾਂ ਸਾਰੀ ਸ੍ਰਿਸ਼ਟੀ।
Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਹਿੰਦਰਪਾਲ ਸਿੰਘ ਧੁੰਨਾ। ਲੋਕ ਸਭਾ ਚੋਣਾਂ ਦਾ ਮਾਹੌਲ ਭਖਿਆ ਤੇ ਹਰ ਪਾਰਟੀ ਜੀ ਤੋੜ ਮਿਹਨਤ ਕਰ ਰਹੀ ਹੈ ਕਿ ਸਾਡੀ ਪਾਰਟੀ ਦਾ ਉਮੀਦਵਾਰ ਜਿੱਤ ਕੇ ਲੋਕ ਸਭਾ ਦੇ ਵਿੱਚ ਲੋਕਾਂ ਦੀ ਆਵਾਜ਼ ਬਣੇ। ਤੇ ਤੁਹਾਡੀ ਅਸੀਂ ਮੁਲਾਕਾਤ ਅਸੀਂ ਕਰਵਾਵਾਂਗੇ ਅੱਜ ਅਸ਼ੋਕ ਪਰਾਸ਼ਰ ਪੱਪੀ ਹੋਰਾਂ ਨਾਲ, ਜਿਹੜੇ ਲੁਧਿਆਣਾ ਸੈਂਟਰਲ ਤੋਂ ਜਿੱਥੇ ਵਿਧਾਇਕ ਨੇ, ਉੱਥੇ AamAadmiParty ਲੁਧਿਆਣਾ ਤੋਂ ਉਮੀਦਵਾਰ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਪਰਾਸ਼ਰ ਸਾਹਿਬ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਵਾ ਪਬਲਿਕ ਵੱਲੋਂ ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ ਪ੍ਰਚਾਰ ਕਰਨ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਹੋਏ ਦੋ ਸਾਲਾਂ ਦੇ ਕੰਮ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਜਿਹੜਾ ਕੱਲਾ ਕੱਲਾ ਪੂਰਾ ਹੋ ਰਿਹਾ, ਉਹਦੇ ਨਾਲ ਲੋਕ ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਪਹਿਲੀ ਤਰੀਕ ਨੂੰ ਝਾੜੂ ਨੂੰ ਵੋਟ ਪਾ ਕੇ ਔਰ ਇੱਕ ਨੰਬਰ ਤੇ ਲਿਆਉਣਾ ਵਾ।
ਜੀ ਜੀ ਜੀ
ਇਹ ਲੋਕਾਂ ਦਾ ਮਨ ਆ। ਜਦੋਂ ਕਿਤੇ ਜਾਈਦਾ ਵਾ, ਲੋਕ ਹੱਥਾਂ ਤੇ ਚੱਕਦੇ ਆ, ਬਹੁਤ ਪਿਆਰ ਦੇ ਰਹੇ।
ਜੀ ਪਰਾਸ਼ਰ ਸਾਹਿਬ, ਜਿਵੇਂ ਸ਼ਹਿਰੀ ਖੇਤਰ ਨਾਲ ਤੁਸੀਂ ਸੰਬੰਧ ਰੱਖਦੇ ਹੋ, ਲੁਧਿਆਣਾ ਸੈਂਟਰਲ ਤੋਂ ਵਿਧਾਇਕ ਹੋ, ਪਿੰਡਾਂ ਦਾ ਮਾਹੌਲ ਹੋਰ ਹੁੰਦਾ, ਸ਼ਹਿਰਾਂ ਦਾ ਹੋਰ ਹੁੰਦਾ, ਪਿੰਡਾਂ ਵਿੱਚ ਕਿਸ ਤਰੀਕੇ ਦਾ ਮਾਹੌਲ ਬਣਦਾ?
ਨਹੀਂ, ਮੇਰਾ ਪਿੰਡਾਂ 'ਚ ਅਸੀਂ ਪਿੱਛੋਂ ਪਿੰਡਾਂ ਦੇ ਰਹਿਣ ਵਾਲੇ ਆ।
ਜੀ।
ਜੰਡਾਲੀ ਪਿੰਡ ਆ ਸਾਡਾ ਚੰਡੀਗੜ੍ਹ ਰੋਡ ਤੇ ਕੁਹਾੜੇ ਦੇ ਨਾਲ ਦਾ।
ਅੱਛਾ। ਜੀ। ਜੀ।
ਪਿੰਡਾਂ ਦੇ ਅਸੀਂ ਦੁੱਖ ਜਾਣਦੇ ਆ, ਪਿੰਡਾਂ ਦੀਆਂ ਕੀ ਪ੍ਰੋਬਲਮਾਂ ਨੇ, ਪਿੰਡਾਂ ਦੇ ਲੋਕਾਂ ਨੂੰ ਕੀ ਚਾਹੀਦਾ।
ਜੀ।
ਪਿੰਡਾਂ ਦੇ ਲੋਕ ਮੇਰੇ ਸੰਪਰਕ 'ਚ ਅੱਜ ਦੇ ਤੀਹ ਸਾਲ ਦੇ ਜਿਹੜੇ ਬੱਚੇ ਪੜ੍ਹ ਕੇ ਗਏ ਆ ਆਰੀਆ ਕਾਲਜ, ਗੌਰਮੈਂਟ ਕਾਲਜ ਲੁਧਿਆਣੇ ਜ਼ਿਲ੍ਹੇ ਦੇ, ਸਾਰੇ ਬੱਚੇ ਮੇਰੇ ਨਾਲ ਪਿਆਰ ਕਰਦੇ ਆ।
ਜੀ। ਜੀ। ਹੂੰ।
ਅੱਜ ਵੀ ਮੇਰੇ ਨਾਲ ਉਹ ਦੋਸਤੀ ਆ ਕਈਆਂ ਨਾਲ, ਕਈਆਂ ਨਾਲ ਮੇਰਾ ਬੱਚੇ ਆ, ਅੱਗੇ ਭਤੀਜੇ ਹੋ ਗਏ ਉਹਨਾਂ ਦੇ, ਸਾਰੇ ਮੇਰੇ ਨਾਲ ਪਿਆਰ ਕਰਦੇ ਆ।
ਹੂੰ। ਜੀ।
ਹਰ ਪਿੰਡ ਦੇ ਵਿੱਚ ਮੈਂ ਪਹਿਲਾਂ ਵੀ ਟੱਚ ਆ, ਹੁਣ ਵੀ ਟੱਚ ਆ, ਰਹੂੰਗਾ ਵੀ।
ਪਰਾਸ਼ਰ ਸਾਹਿਬ, ਜਦੋਂ ਲੋਕ ਸਭਾ ਚੋਣਾਂ ਆਉਂਦੀਆਂ ਜਾਂ ਵਿਧਾਨ ਸਭਾ ਚੋਣਾਂ ਆਉਂਦੀਆਂ ਤਾਂ ਭਾਵੇਂ ਕੌਂਸਲ ਦੀਆਂ ਚੋਣਾਂ ਹੋਣ, ਹਰ ਉਮੀਦਵਾਰ, ਸੰਭਾਵਿਤ ਉਮੀਦਵਾਰ ਟਿਕਟ ਲਈ ਜਾਂਦਾ ਵੀ ਮੈਨੂੰ ਪਾਰਟੀ ਟਿਕਟ ਦੇਵੇ। ਕੀ ਤੁਹਾਡੇ ਅੰਦਰ ਵੀ ਕੋਈ ਇੱਛਾ ਸੀਗੀ ਲੜਨ ਦੀ ਜਾਂ ਪਾਰਟੀ ਵੱਲੋਂ ਹੁਕਮ ਹੋਇਆ ਤੁਹਾਨੂੰ ਜੀ?
ਦੇਖੋ, ਪਾਰਟੀ ਸੁਪਰੀਮੋ ਸਾਡੇ ArvindKejriwal, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੋ ਪੰਜਾਬ ਦਾ ਮਾਣ ਆ, ਤੇ ਡਾਕਟਰ ਸੰਦੀਪ ਪਾਠਕ ਸਾਡੇ ਜਨਰਲ ਸੈਕਟਰੀ, ਉਹਨਾਂ ਦੇ ਵੱਲੋਂ ਮੈਨੂੰ ਹੁਕਮ ਹੋ ਗਿਆ, ਡਿਊਟੀ ਲੱਗ ਗਈ ਮੇਰੀ।
ਜੀ। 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 ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਪਾਰਟੀ ਦਾ ਹੁਕਮ, ਪਾਰਟੀ ਸੁਪਰੀਮੋ ਆ, ਅਸੀਂ ਪਾਰਟੀ ਦੇ ਸਿਪਾਹੀ ਆ।
ਜੀ।
ਜੋ ਪਾਰਟੀ ਨੇ ਮੇਰੀ ਡਿਊਟੀ ਲਾਈ ਮੈਂ ਉਹ ਨਿਭਾ ਰਿਹਾ ਔਰ ਲੋਕਾਂ ਦੀ ਕਚਹਿਰੀ 'ਚ ਜਾ ਰਿਹਾ।
ਜੀ। ਪਰਾਸ਼ਰ ਸਾਹਿਬ, ਕੀ ਸਮੱਸਿਆਵਾਂ ਕੀ ਦੇਖਦੇ ਲੁਧਿਆਣੇ ਜਦੋਂ ਲੋਕ ਸਭਾ ਤੇ ਆਪਾਂ ਜਦੋਂ ਇੱਕ ਵਿਧਾਨ ਸਭਾ ਤੁਹਾਨੂੰ ਦਿੱਤਾ, ਉਹਦੇ ਵਿੱਚ ਵੀ ਤੁਹਾਨੂੰ ਪਿਛਲੇ ਸਮੇਂ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਜਦੋਂ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ ਤਾਂ ਤੁਹਾਡੀਆਂ ਫੋਟੋਆਂ ਵਾਇਰਲ ਹੋਈਆਂ ਵੀ ਪਜਾਮਾ ਵੀ ਤਾਹਾਂ ਚੱਕਿਆ ਤੁਸੀਂ ਲੋਕਾਂ 'ਚ ਫਿਰਦੇ ਹੋ।
ਦੇਖੋ ਦੇਖੋ ਜਦੋਂ ਕੋਈ ਮਾਂ, ਭੈਣ, ਬੱਚੇ ਉਹ ਆਪ ਪਾਣੀ 'ਚ ਡੁੱਬੇ ਹੋਣ, ਫਿਰ ਅਸੀਂ ਤਾਂ ਸੇਵਾਦਾਰ ਆ ਨਾ।
ਆਲ ਓਵਰ ਕੀ ਸਮਝਦੇ ਹੋ ਤੁਸੀਂ ਲੁਧਿਆਣੇ? ਜੀ। ਹੂੰ।
ਉਹਨਾਂ ਨੇ ਸਾਨੂੰ ਆਪਣੀ ਮੱਤ ਦਾ ਦਾਨ ਦੇ ਕੇ, ਵੋਟਾਂ ਦੇ ਕੇ ਸਾਨੂੰ ਇੱਕ ਹਲਕੇ ਦੀ ਸੇਵਾ ਦਿੱਤੀ ਆ, ਤੇ ਫਿਰ ਇਕੱਲੇ ਵੋਟਾਂ ਨਾਲ ਥੋੜ੍ਹਾ ਸੇਵਾ ਕਰਨੀ ਹੈ।
ਜੀ। ਹੂੰ। ਜੀ।
ਜੇ ਕੋਈ ਉਹਨਾਂ ਦੇ ਦੁੱਖ ਸੁੱਖ 'ਚ ਖੜਾਂਗੇ ਤਾਂ ਹੀ ਦੁਨੀਆ ਲੋਕਤੰਤਰ ਦੇ ਵਿੱਚ ਵਿਸ਼ਵਾਸ ਕਰੂਗੀ।
ਹੂੰ। ਉਸ ਸਮੇਂ ਵਿਰੋਧੀਆਂ ਨੇ ਬੜਾ ਸਵਾਲ ਚੁੱਕੇ ਸੀ, ਭਾਵੇਂ ਤੁਸੀਂ ਸੇਵਾ ਭਾਵਨਾ ਨਾਲ ਲੋਕਾਂ ਵਿੱਚ ਗਏ ਸੀਗੇ, ਲੋਕੀ ਵਿਰੋਧੀ ਕਹਿੰਦੇ ਸੀ ਵੀ ਇਹਨਾਂ ਕੋਲੋਂ ਉਹ ਸਿਸਟਮ ਮੈਨੇਜ ਨਹੀਂ ਹੋਇਆ, ਜਿਹੜਾ ਨਾਲਾ ਸਾਫ਼ ਨਹੀਂ ਕੀਤਾ, ਅੱਜ ਸਮੱਸਿਆ ਦਾ ਸਾਹਮਣਾ ਕਰਨਾ ਪਿਆ।
ਦੇਖੋ, ਇਹਨਾਂ ਦੇ ਕੰਢੇ ਬੀਜੇ ਹੋਏ ਭਾਜਪਾ, Congress, ਅਕਾਲੀ ਦਲ, ਇਹਨਾਂ ਦੇ ਕੰਢੇ ਬੀਜੇ ਹੋਏ ਅੱਜ ਦੋ ਸਾਲ ਹੋ ਗਏ।
ਹੂੰ। ਜੀ।
ਅਸੀਂ ਮੁੱਖ ਮੰਤਰੀ ਸਾਹਿਬ ਵੀ ਚੁਗਦੇ ਫਿਰਦੇ ਆ, ਅਸੀਂ ਬਾਨਵੇਂ ਮੈਂਬਰ ਵੀ ਉਹਦੇ ਚੁਗਦੇ ਫਿਰਦੇ ਆ।
ਹੂੰ।
ਜਿਹੜੀਆਂ ਨਾਲੇ ਦੀਆਂ ਡਰਾਇੰਗਾਂ ਬਣਾਈਆਂ, ਉਹ ਜੇ ਚੰਗੀ ਤਰ੍ਹਾਂ ਬਣਾਈਆਂ ਹੁੰਦੀਆਂ, ਸਿਸਟਮ ਨਾਲ ਬਣਾਈਆਂ ਹੁੰਦੀਆਂ, ਅੱਜ ਉਹ ਮੈਨੂੰ ਪਾਣੀ 'ਚ ਨਾ ਉਤਰਨਾ ਪੈਂਦਾ, ਨਾ ਮੇਰੀਆਂ ਮਾਵਾਂ ਭੈਣਾਂ, ਮੇਰੇ ਬਜ਼ੁਰਗ ਪਾਣੀ 'ਚ ਨਾ ਬੱਚੇ ਡੁੱਬਦੇ।
ਜੀ। ਹੂੰ। ਜੀ।
ਇਹਨਾਂ ਨੇ ਤਾਂ ਸਿਸਟਮ ਠੇਕੇਦਾਰਾਂ ਤੋਂ ਠੇਕੇਦਾਰੀ ਵਾਲਾ ਹੀ ਕੀਤਾ, ਇਹਨਾਂ ਨੇ ਕੋਈ ਲੋਕ ਸੇਵਾ ਵਾਲਾ ਨਹੀਂ ਕੀਤਾ, ਤਾਂ ਹੀ ਲੋਕਾਂ ਨੇ ਘਰ ਬਿਠਾਇਆ ਇਹਨਾਂ ਨੂੰ।
ਜੀ। ਜੀ।
ਪਰਾਸ਼ਰ ਸਾਹਿਬ, ਜਿਹੜੀਆਂ ਚੋਣਾਂ ਨੇ ਉਹ ਮੁੱਦਿਆਂ ਦੇ ਆਧਾਰਿਤ ਹੋਣੀ ਚਾਹੀਦੀਆਂ, ਕੋਈ ਵਿਕਾਸ ਦਾ ਮੁੱਦਾ ਹੋਣਾ ਚਾਹੀਦਾ, ਲੋਕਾਂ ਦੀ ਭਲਾਈ ਦਾ। ਪਰ ਅੱਜ ਕੱਲ੍ਹ ਮੁੱਦਾ ਕੀ ਆ? ਪਿਛਲੇ ਦਿਨੀ ਲੁਧਿਆਣੇ ਇੱਕ ਜਾਗਰਣ ਹੁੰਦਾ, ਉੱਥੇ ਇੱਕ ਗੀਤ ਗਾਇਆ ਜਾਂਦਾ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਕੀ ਇਹ ਸਹੀ ਹੈਗਾ ਰਾਜਨੀਤੀ ਵਿੱਚ ਜੀ?
ਦੇਖੋ, ਧਰਮ ਤੇ ਰਾਜਨੀਤੀ ਦਾ ਕੋਈ ਹੈ ਨਹੀਂਗਾ।
ਹੂੰ
ਧਰਮ ਆਪਣੀ ਜਗ੍ਹਾ ਵਾ, ਅਸੀਂ ਆਪਣੇ ਇਸ਼ਟ ਨੂੰ ਪੂਜਦੇ ਹਾਂ, ਉਹਦੇ ਤੋਂ ਤਾਂ ਆਸ਼ੀਰਵਾਦ ਲੈਣਾ ਵੀ ਸਾਨੂੰ ਸੇਵਾਦਾਰ ਬਣਾ ਜਾਂ ਲੋਕਾਂ ਦੇ ਵਿੱਚ ਭੇਜ, ਲੋਕਾਂ ਦਾ ਮਨ ਸਾਡੇ ਨਾਲ ਜੋੜ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੇ ਉਹ ਮੰਚ ਬਣਾ ਲਿਆ, Congress ਤੇ ਭਾਜਪਾ ਨੇ ਆਪਣਾ ਪਰਸਨਲ ਤੌਰ ਦੇ ਉੱਤੇ ਹੀ।
ਹੂੰ
ਦੋਨੇ ਇੱਕ ਦੂਜੇ ਦੀ ਵੈਸੇ ਕਿੰਨੀ ਨਿੰਦਿਆ ਕਰਦੇ ਆ, ਉੱਥੇ ਐਂ ਕਰ ਰਹੇ ਸੀ, ਲੋਕਾਂ ਨੂੰ ਦਿਖਾ ਰਹੇ ਸੀ ਵੀ ਅਸੀਂ ਤਾਂ ਇੱਕੋ ਹੀ।
ਹੂੰ ਪ੍ਰੋਫੈਸਰ ਸਾਹਿਬ, ਲੱਗਦਾ ਜਿਹੜਾ ਜਿਹੜਾ ਇਹ ਸ਼ਬਦ ਨੇ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਰਾਜਨੀਤੀ ਉੱਤੇ ਪ੍ਰਭਾਵ ਛੱਡੇਗਾ? ਤੁਹਾਡਾ ਖਾਸ ਕਰਕੇ ਸ਼ਹਿਰੀ ਖੇਤਰ ਜਿਹੜਾ ਉੱਤੇ ਵੋਟਰਾਂ ਨੂੰ ਪ੍ਰਭਾਵਿਤ ਕਰੇਗਾ?
ਦੇਖੋ, ਗੱਲ ਸੁਣੋ, ਰਾਮ ਦਾ ਭਗਤ ਦਿਖਾਵੇ ਲਈ ਨਹੀਂ ਹੋਣਾ ਚਾਹੀਦਾ।
ਜੀ ਜੀ
ਰਾਮ ਦਾ ਭਗਤ ਰਾਮ ਦੇ ਹਿਰਦੇ ਦੇ ਵਿੱਚ ਹੋਣਾ ਚਾਹੀਦਾ।
ਜੀ।
ਰਾਮ ਤੁਹਾਡੇ ਹਿਰਦੇ 'ਚ ਬੈਠਾ, ਰਾਮ ਤੁਹਾਡੇ ਵੀ ਹਿਰਦੇ 'ਚ ਆ, ਮੇਰੇ ਵੀ ਆ, ਲੋਕਾਂ ਦੇ ਵੀ ਹਿਰਦੇ 'ਚ ਆ।
ਹੂੰ ਜੀ
ਰਾਮ ਦਾ ਨਾਮ ਕੋਈ ਸਿਆਸੀ ਤੌਰ ਦੇ ਉੱਤੇ ਨਹੀਂ। ਨਾਲੇ ਭਾਜਪਾ ਕੋਲ ਕੀ ਲਾਇਸੈਂਸ ਆ ਰਾਮ ਦਾ?
ਹੂੰ
ਰਾਮ ਇਹਨੇ ਇਹ ਕੌਣ ਹੁੰਦੇ ਆ ਰਾਮ ਨੂੰ ਲਿਆਉਣ ਵਾਲੇ? ਰਾਮ ਨੇ ਤਾਂ ਸਾਰੀ ਸ੍ਰਿਸ਼ਟੀ ਸਾਰੀ ਸ੍ਰਿਸ਼ਟੀ ਰਾਮ ਨੇ ਰਚਾਈ ਆ।
ਉਹ ਤਾਂ ਵੋਟਾਂ ਹੀ ਰਾਮ ਮੰਦਰ ਦੇ ਨਾਮ ਤੇ ਮੰਗਦੇ ਆ।
ਉਹ ਜਿਹੜਾ ਫੈਸਲਾ ਹੋਇਆ ਰਾਮ ਮੰਦਰ ਦਾ, ਉਹ ਮਾਨਯੋਗ ਸਾਡੇ ਸੁਪਰੀਮ ਕੋਰਟ ਨੇ ਕੀਤਾ ਵਾ, ਜੱਜ ਸਾਹਿਬ ਨੇ ਕੀਤਾ ਵਾ।
ਹੂੰ ਹੂੰ
ਉਹ ਫਿਰ ਮੰਦਰ ਬਣਨਾ ਹੀ ਹੁੰਦਾ। ਲਾਸਟ ਸਾਡੀ ਕੋਰਟ ਹੀ ਸੁਪਰੀਮ ਕੋਰਟ ਆ।
ਜੀ।
ਜਿਹੜਾ ਸੰਵਿਧਾਨ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਬਣਾਇਆ ਹੋਇਆ, ਸੁਪਰੀਮ ਕੋਰਟ ਨੇ ਉਧਰੋਂ ਆਰਡਰ ਕੀਤੇ।
ਹੂੰ
ਜੇ ਹੁਣ ਮੈਂ ਐਵੇਂ ਚੱਕ ਕੇ ਕੱਲਾ ਕੱਲਾ ਰਾਜਨੀਤੀ ਦੇ ਵਿੱਚ ਰਾਜਨੀਤੀ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ।
ਹੂੰ
ਸਾਡੀ ਉਹ ਭੈਣ ਆ ਛੋਟੀ, ਉਹ ਰਾਜੇ ਵੜਿੰਗ ਦੀ ਵਾਈਫ ਜਿਹੜੇ ਆ, ਉਹਨੇ ਬਾਬੇ ਨਾਨਕ ਨਾਲ Congress ਦਾ ਪੰਜਾ ਜੋੜਤਾ।
ਜੀ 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 ਜੀ
ਬਾਬਾ ਨਾਨਕ ਸਾਡਾ ਇਸ਼ਟ, ਬਾਬੇ ਨਾਨਕ ਨੇ ਤੇਰਾਂ ਤੇਰਾਂ ਤੋਲੀਆਂ ਔਰ ਭੁੱਖੇ ਦਾ ਢਿੱਡ ਭਰਿਆ ਤੇ ਸਾਰੀ ਦੁਨੀਆ ਦਾ ਜਾ ਕੇ ਚਾਨਣ ਕੀਤਾ।
ਹੂੰ ਹੂੰ ਜੀ।
ਉਹ ਆਪਣੇ ਪੰਜੇ ਨਾਲ ਜੋੜ ਰਿਹਾ, ਜਿਹੜੇ ਚੁਰਾਸੀ ਦੇ ਵਿੱਚ ਪੰਜੇ ਨੇ ਜੋ ਕੁਝ ਕੀਤਾ ਸਾਰੀ ਦੁਨੀਆ ਜਾਣਦੀ ਆ।
ਬਿਲਕੁਲ। ਹੂੰ
ਇਹ ਅੱਜ ਉਹਦੇ ਨਾਲ ਜੋੜ ਰਿਹਾ। ਇਹ ਲੋਕਾਂ ਨੇ ਮਜ਼ਾਕ ਬਣਾ ਲਿਆ ਧਰਮ ਦਾ।
ਜੀ ਜੀ।
ਧਰਮ ਨੂੰ ਇਹ ਲੋਕ ਸੋਚਦੇ ਆ ਵੀ ਪਤਾ ਨਹੀਂ ਧਰਮ ਅਸੀਂ ਕਿੱਥੇ ਕਰਾਂਗੇ।
ਜੀ
ਅਕਾਲੀਆਂ ਦਾ ਲਾ ਲਓ, ਬੇਅਦਬੀਆਂ ਹੋਈਆਂ ਉਹਨਾਂ ਦੇ ਰਾਜ ਦੇ ਵਿੱਚ, ਬੈਠੇ ਵਿਚਾਰੇ ਪਾਠ ਕਰਦੇ ਸਿੰਘਾਂ ਦੇ ਉੱਤੇ ਗੋਲੀਆਂ ਚੱਲੀਆਂ।
ਹੂੰ ਜੀ ਜੀ ਹੂੰ
ਇਹ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਧਰਮ ਨਾਲ ਜੋੜ ਕੇ ਮਜ਼ਾਕ ਬਣਾਉਂਦੇ ਆ ਧਰਮਾਂ ਦਾ।
ਜੀ।
ਇਸ ਕਰਕੇ ਇਹਨਾਂ ਨੂੰ ਪਤਾ ਨਹੀਂ ਵੀ ਪਰਮਾਤਮਾ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਤਾਂ ਹੀ ਲੋਕਾਂ ਨੇ ਇਹਨਾਂ ਨੂੰ ਘਰੇ ਬਿਠਾਇਆ ਸਾਰਿਆਂ ਨੂੰ।
ਹੂੰ ਜੀ ਪਰਾਸ਼ਰ ਸਾਹਿਬ, ਇੱਕ ਪਾਸੇ ਧਰਮ ਹੈ, ਦੂਜੇ ਪਾਸੇ ਹੁਣ ਨਵੀਂ ਰਾਜਨੀਤੀ ਨਿਕਲ ਕੇ ਸਾਹਮਣੇ ਹੈ, ਸ਼ਹਾਦਤ ਦੀ ਰਾਜਨੀਤੀ। ਤੁਹਾਡੇ ਪਰਿਵਾਰ ਦੇ ਮਰਹੂਮ ਪਰਾਸ਼ਰ ਸਾਹਿਬ ਵੀ ਉਹ ਉਹਨਾਂ ਸਮਿਆਂ ਵਿੱਚ ਨਾ ਉਹਨਾਂ ਨੇ ਜਾਨ ਗਵਾਉਣੀ ਪਈ। ਮਰਹੂਮ ਬੇਅੰਤ ਸਿੰਘ ਦਾ ਅੱਜ ਜ਼ਿਕਰ ਹੁੰਦਾ ਹੈ, ਭਾਜਪਾ ਵਾਲੇ ਕਹਿੰਦੇ ਵੀ ਮਰਹੂਮ ਬੇਅੰਤ ਸਿੰਘ ਨੂੰ ਅਸੀਂ ਸਨਮਾਨ ਦਿੱਤਾ, Congress ਪਾਰਟੀ ਨੇ ਸਨਮਾਨ ਨਹੀਂ ਦਿੱਤਾ ਹੈਗਾ।
ਪਰਾਸ਼ਰ ਫੈਮਿਲੀ ਵੀ ਉਸੇ ਦੌਰ ਚੋਂ ਲੰਘੀ ਹੈ ਜਿਸ ਚੋਂ ਬੇਅੰਤ ਸਿੰਘ ਲੰਘੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿੱਟੂ ਉਹਨਾਂ ਨੇ ਹਮੇਸ਼ਾ ਉਸ ਸਿਆਸੀ ਤੌਰ ਦੇ ਉੱਤੇ ਉਸ ਕੰਮ ਦਾ ਆਪਣੇ ਆਪ ਨੂੰ ਲਾਹਾ ਹੀ ਲਿਆ ਵਾ।
ਜੀ ਜੀ।
ਅਸੀਂ ਤਾਂ ਕਦੇ ਪਰਾਸ਼ਰ ਦੇ ਆਪਣੇ ਭਾਈ ਦੇ ਸ਼ਹੀਦ ਕਿਤੇ ਇਕੱਲੇ ਇੱਕ ਪਰਿਵਾਰ ਦਾ ਨਹੀਂ ਹੁੰਦਾ, ਸ਼ਹੀਦ ਸਾਰੀ ਦੁਨੀਆ ਦਾ ਸਮਰਾਇਆ ਹੁੰਦਾ।
ਇਹ ਵੀ ਸਵਾਲ ਤੁਸੀਂ ਕਿਉਂ ਨਹੀਂ ਜ਼ਿਕਰ ਕਰਦੇ ਸਟੇਜਾਂ ਦੇ ਉੱਤੇ ਵੀ ਮੇਰੇ ਵੀ ਬ੍ਰਦਰ ਨੇ ਉਸ ਸਮੇਂ ਕਾਲੇ
ਦੇਖੋ, ਹੁਣ ਉਹ ਤਾਂ ਆਪਣਾ ਕੰਮ ਕਰ ਗਏ, ਉਹ ਤਾਂ ਦੇਸ਼ ਦੇ ਲੇਖੇ ਲੱਗ ਗਏ। ਇਹਨਾਂ ਲੋਕਾਂ ਨੇ ਉਹ ਸਿਆਸਤ ਨੂੰ ਐਡੇ ਐਡੇ ਕੋਠੇ ਲੈ ਲਏ ਤੇ ਸੋਨੇ ਦੇ ਚਮਚ ਲੈ ਕੇ ਸਿਆਸਤ ਕਰਨ ਆ ਗਏ। ਇਹਨਾਂ ਨੇ ਕਿਹੜਾ ਕੋਈ ਜ਼ਮੀਨੀ ਲੈਵਲ ਤੇ ਕੰਮ ਕੀਤਾ? ਦਸ ਸਾਲ ਲੋਕਾਂ ਨੇ ਮਾਨ ਸਨਮਾਨ ਦਿੱਤਾ ਤੇ ਉਹ ਲੋਕਾਂ ਦਾ ਟੈਲੀਫੋਨ ਨਹੀਂ ਚੱਕਿਆ ਪੰਜ ਸਾਲ।
ਜੀ,
ਆ ਹੁਣ ਭਾਜਪਾ ਚ।
ਉਹ ਕਹਿੰਦੇ ਕੰਮ ਹੀ ਸਾਰੇ ਮੈਂ ਕੀਤਾ, ਭਾਵੇਂ ਐਲੀਵੇਟਡ ਰੋਡ ਦੀ ਗੱਲ ਹੋਵੇ, ਸਾਊਥ ਸਿਟੀ ਦੀ ਗੱਲ।
ਜੇ ਕੰਮ ਕੀਤੇ ਹੁੰਦੇ ਫਿਰ Congress ਚੋਂ ਨਾ ਭੱਜਣਾ ਪੈਂਦਾ ਹਾਂ, ਕੰਮ ਨਹੀਂ ਕੀਤੇ ਤਾਂ ਹੀ ਭੱਜ ਕੇ ਉੱਧਰ ਚਲੇ ਗਿਆ।
ਜੀ। ਵੱਡੇ ਵੱਡੇ ਕੰਮ ਲਿਖਾਏ ਪਏ ਉਹਨਾਂ ਨੇ।
ਆਹ ਪੋਸਟਰਾਂ ਤਾਂ ਮੈਂ ਵੀ ਛਪਾ ਦਿੰਦਾ ਵੀ ਮੈਂ ਆ ਘੰਟਾ ਘਰ ਮੈਂ ਬਣਾਇਆ, ਬਣਿਆ ਤਾਂ ਉਹ ਸਦੀਆਂ ਤੋਂ ਹੋਇਆ ਵਾ।
ਜੀ ਜੀ। ਉਹ ਕਹਿੰਦੇ ਸਮਾਰਟ ਸਿਟੀ ਨਾਲ ਲੁਧਿਆਣੇ ਦਾ ਕਹਿੰਦੇ ਹੋਇਆ ਵਿਕਾਸ ਹੋਇਆ ਸਮਾਰਟ।
ਇੱਕ ਹੀ ਕੌਂਸਟੀਚੁਐਂਸੀ ਚ ਸਮਾਰਟ ਸਿਟੀ ਬਣਾਈ ਹੈ ਇਹਨੇ। ਇਹਨੂੰ ਪੁੱਛਣ ਵਾਲਾ ਹੋਵੇ, ਲੁਧਿਆਣਾ ਦਾ ਬਹੁਤ ਵੱਡਾ ਵਾ, ਪੰਜਾਹ ਲੱਖ ਦੀ ਆਬਾਦੀ ਦਾ ਸ਼ਹਿਰ ਆ।
ਜੀ।
ਇੱਕ ਹੀ ਕੌਂਸਟੀਚੁਐਂਸੀ ਬਣਾਉਣੀ ਸੀ ਇਹਨੇ ਸਮਾਰਟ ਸਿਟੀ ਉਹ ਬਣਾਤੇ, ਥੱਲੇ ਪੂਲ ਬਣਾਤੇ, ਸਵੀਮਿੰਗ ਪੂਲ।
ਜੀ।
ਜਦੋਂ ਬਰਸਾਤ ਆਉਂਦੀ ਆ ਉਹ ਸਾਰੇ ਪਾਣੀਆਂ ਨਾਲ ਪੁਲ ਭਰੇ ਹੁੰਦੇ ਆ, ਕਾਰਾਂ ਹੀ ਡੁੱਬ ਜਾਣ ਵਿੱਚ ਬੰਦੇ ਬੰਦਿਆਂ ਦੀਆਂ।
ਜੀ ਜੀ। ਪਰਾਸ਼ਰ ਸਾਹਿਬ, ਗੱਲ ਕੀਤੀ ਜਾਵੇ ਪਿਛਲੇ ਦਿਨੀ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਨਾਮਜ਼ਦਗੀ ਤੋਂ ਇੱਕ ਰਾਤ ਪਹਿਲਾਂ ਇੱਕ ਨੋਟਿਸ ਆਉਂਦਾ ਵਾ ਕਾਰਪੋਰੇਸ਼ਨ ਦਾ ਵੀ ਤੁਸੀਂ ਬਕਾਇਆ ਨਹੀਂ ਜਮ੍ਹਾਂ ਕਰਾਇਆ, ਬਕਾਇਆ ਜਮ੍ਹਾਂ ਕਰੋ। ਉਹ 'ਤੇ ਰਵਨੀਤ ਸਿੰਘ ਬਿੱਟੂ ਨੇ ਇਹ ਕਿਹਾ ਕਿਹਾ ਵੀ ਸਰਕਾਰ ਚਾਹੁੰਦੀ ਸੀ ਕਿ ਮੈਂ ਇੱਕ ਤਾਂ ਨਾਮਜ਼ਦਗੀ ਨਾ ਭਰਾਂ, ਦੂਜੀ ਮੇਰੀ ਜਿਹੜੀ ਸੁਰੱਖਿਆ ਜ਼ੈਡ ਪਲੱਸ ਸੁਰੱਖਿਆ ਦਿੱਤੀ ਹੋਈ ਆ, ਉਹਨਾਂ ਕਿਤੇ ਨਾ ਕਿਤੇ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਹੈ।
ਦੇਖੋ, ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਕਿਹਾ ਵਾ, ਬਿੱਟੂ ਜੀ ਨੂੰ ਕਿਹਾ ਵੀ ਜਿੰਨੀ ਮਰਜ਼ੀ ਹੁਣ ਰੌਲਾ ਪਾ ਲਾ, ਜਿੰਨਾ ਮਰਜ਼ੀ ਕਿਸੇ ਦੇ ਵਿਰੁੱਧ ਬੋਲ ਲਾ, ਤੇਰੀ ਕਾਠ ਦੀ ਹਾਂਡੀ ਲੁਧਿਆਣੇ ਵਾਲਿਆਂ ਨੇ ਨਹੀਂ ਹੁਣ ਚੜਨ ਦੇਣੀ।
ਜੀ। ਉਹ ਕਹਿੰਦੇ ਜੀ ਮੈਨੂੰ ਸਿਕਿਉਰਿਟੀ ਥ੍ਰੈਟ ਹੈਗਾ ਵਾ, ਘਰੋਂ ਵੀ ਕੱਢਿਆ। ਪਰਾਸ਼ਰ ਸਾਹਿਬ, ਹੈਗਾ ਵੀ ਤੁਹਾਡੀ ਸਰਕਾਰ ਨੇ ਵੀ ਆਰਡਰ ਕੀਤਾ ਵੀ ਬਿੱਟੂ ਜੀ ਉਸ ਘਰ 'ਚ ਨਹੀਂ ਰਹਿ ਸਕਦੇ।
ਕਿਹੜੇ ਘਰ 'ਚ ਰਹਿ ਸਕਦੇ?
ਜਿਹੜੇ ਜਿਹੜੇ ਸਰਕਾਰੀ ਘਰ 'ਚ ਰਹਿੰਦੇ ਸੀਗੇ।
ਨਹੀਂ ਰਹਿ, ਜਦੋਂ ਇੱਕ ਕਰੋੜ ਅੱਸੀ ਲੱਖ ਰੁਪਈਆ ਮੈਂ ਤੁਹਾਡੇ ਰਾਹੀਂ ਕਹਿਣਾ, ਉਹ ਰਾਤੋਂ ਰਾਤ ਕਿਹੜੀ ਮਸ਼ੀਨ ਨੇ ਛਾਪਿਆ? ਰੋਜ਼ ਗਾਰਡਨ ਵਾਲੀ।
ਮੈਂ ਘਰ ਗਿਰਵੀ ਰੱਖਿਆ ਕਹਿੰਦੇ ਮੈਂ।
ਕੋਈ ਨਹੀਂ, ਉਹ ਦਿਖਾਓ ਜਿਹਨੇ ਜਿਹਨੇ ਰੱਖਿਆ ਵਾ, ਉਹ ਹਿਸਾਬ ਲਿੱਤਾ ਜਾਊਗਾ ਉਹਦੇ ਕੋਲੋਂ।
ਹੂੰ।
ਉਹ ਰਿਟਾਇਰ ਜੱਜ ਦੀ ਕਿਸੇ ਦੀ, ਮੈਂ ਤੁਹਾਡੇ ਰਾਹੀਂ ਕਹਿਣਾ, ਸਰਕਾਰ ਲਾਊਗੀ ਇਨਕੁਆਰੀ, ਲਾਉਣੀ ਚਾਹੀਦੀ ਆ, ਕਿਉਂਕਿ ਇਹ ਰਾਤੋਂ ਰਾਤ ਮੇਰੇ ਕੋਲ ਤਾਂ ਮੈਂ ਅੱਸੀ ਹਜ਼ਾਰ ਨਹੀਂ ਇਦਾਂ ਇਕੱਠਾ ਕਰ ਸਕਦਾ। ਜੇ ਮੈਂ ਕੋਈ ਆਪਣੀ ਪ੍ਰਾਪਰਟੀ ਗਹਿਣੇ ਰੱਖਣੀ ਹੋਵੇ, ਅਗਲਾ ਵੀਹ ਵਾਰੀ ਤਸੱਲੀ ਕਰਦਾ।
ਜੀ।
ਨਾਲੇ ਰਾਜਨੀਤੀ ਲੋਕਾਂ ਨੂੰ ਕਿੱਥੇ ਇੱਕ ਕਰੋੜ ਅੱਸੀ ਲੱਖ ਫੜਾ ਦੂਗਾ ਵੀ ਕੱਲ ਨੂੰ ਵਾਪਸ ਕਿਤੋਂ ਲੈਣੀਆਂ ਪ੍ਰਾਪਰਟੀਆਂ।
ਜੀ Congress ਉਮੀਦਵਾਰ Rajawarring ਕਹਿੰਦੇ ਵੀ ਪੱਪੀ ਪਰਾਸ਼ਰ ਹੋਰੀ ਜਾ ਕੇ ਮੂੰਹ ਨਹੀਂ ਖੋਲਦੇ ਉਹਦੇ ਵਿੱਚ, ਵਿਧਾਨ ਸਭਾ ਦੇ ਵਿੱਚ, ਕਹਿੰਦੇ ਕਦੇ ਉਹਨਾਂ ਨੇ ਲੋਕਾਂ ਦੇ ਮੁੱਦੇ ਨਹੀਂ ਚੱਕੇ ਹੈਗੇ।
ਤੁਸੀਂ ਆਪ ਪੱਤਰਕਾਰ ਹੋ, ਮੈਂ ਸੁਣਿਆ ਇੱਕ ਸਟੇਜ ਤੇ ਕਹਿੰਦਾ ਵੀ ਪੱਪੀ ਬੋਲਦਾ ਦਿਖਾ ਦਿਓ।
ਹਾਂ।
ਹੁਣ ਉਹਨੂੰ ਇਸ ਗੱਲ ਦਾ ਮੇਰਾ ਚੈਲੰਜ ਆ ਵੀ ਮੈਂ ਮੁੱਦੇ ਦਿਖਾ ਰਿਹਾ ਹੁਣ ਬਸ ਇੱਕ ਅੱਧੇ ਦਿਨ 'ਚ ਹੀ। ਮੈਂ ਕਿੰਨੀ ਵਾਰ ਆਪਣੇ ਲੋਕਾਂ ਦੀ ਆਵਾਜ਼ ਉਠਾਈ ਉੱਥੇ, ਤੇ ਮੈਂ ਉਹ ਮੁੱਦੇ ਉਠਾਏ। ਅੱਜ ਤੱਕ ਰਾਜੇ ਵੜਿੰਗ ਉਹਨਾਂ ਨੇ ਇੰਨੀ ਵਾਰ ਪਾਵਰਾਂ 'ਚ ਰਿਹਾ, ਕਦੇ ਬੋਲੇ ਵੀ ਨਹੀਂ ਹੋਣੇ ਸਿਵਾਏ ਇੱਕ ਆਪਣੇ।
ਜੀ, ਐਡਾ ਵੱਡਾ ਬਿਆਨ ਕਿਉਂ ਦੇ ਰਿਹਾ Congress?
ਬਸ ਹੁਣ ਬਖਲਾਏ ਹੋਏ ਆ, ਉੱਥੋਂ ਗਿੱਦੜਬਾਹੇ ਤੋਂ ਆਏ ਆ, ਪਹਿਲਾਂ ਉਹਨਾਂ ਲੋਕਾਂ ਦੇ ਨਾਲ ਧੋਖਾ ਕਰਕੇ ਇੱਥੇ ਆ ਗਏ। ਹੁਣ ਚਾਰ ਤਰੀਕ, ਪਹਿਲੀ ਤਰੀਕ ਤੋਂ ਬਾਅਦ ਬੈਗ ਲੈ ਕੇ ਫਿਰ ਉੱਥੇ ਚੱਲ ਜਾਊਗੇ ਗਿੱਦੜਬਾਹੇ। ਇਹਨਾਂ ਲੋਕਾਂ ਨੇ ਤਾਂ ਰਾਜਨੀਤੀ।
ਕੀ ਲੱਗਦਾ ਕਿ ਪਰਾਸ਼ਰ ਸਾਹਿਬ, ਲੁਧਿਆਣੇ ਵਿੱਚ ਬੜੇ ਵੱਡੇ ਚਿਹਰੇ ਸੀਗੇ, ਪੰਮਾ ਪਾਂਡੇ ਸਾਹਿਬ ਹੋ ਗਏ, ਆਸ਼ੂ ਸਾਹਿਬ, ਆਸ਼ੂ ਜੀ ਹੋ ਗਏ, ਆਪਣੇ ਡਾਵਰ ਸਾਹਿਬ ਹੋ ਗਏ, ਉਹਨਾਂ ਨੂੰ ਦਰਕਿਨਾਰ ਕਰਕੇ Congress ਨੇ ਟਿਕਟ ਦਿੱਤੀ।
Congress ਦਾ ਕਲਚਰ ਇਹੀ ਬਣ ਗਿਆ ਹੋਇਆ, ਜਿਹੜਾ ਜ਼ਿਆਦਾ ਸੋਨੇ ਦਾ ਚਮਚ ਮੂੰਹ 'ਚ ਰੱਖਦਾ ਉਹਨੂੰ ਇਹ ਉਹਦੇ ਮੂੰਹ 'ਚ ਹੀ ਚਮਚ ਫਸਾ ਕੇ ਭੇਜ ਦਿੰਦੇ ਆ ਵੀ ਜਾ ਤੂੰ। ਹੁਣ ਟੈਚੀ ਲੈ ਕੇ ਇੱਥੇ ਆਏ ਆ ਰਾਜਾ ਜੀ ਇੱਕ ਸੌ ਅੱਸੀ ਕਿਲੋਮੀਟਰ ਲੁਧਿਆਣੇ ਦੇ ਲੋਕ ਜਾਇਆ ਕਰੂਗੇ ਪਹਿਲਾਂ ਰਾਜਾ ਜੀ ਨੂੰ ਲੱਭਣ ਲਈ।
ਜੀ, ਉਹ ਕਹਿੰਦਾ ਮੈਂ ਘਰ ਇੱਥੇ ਲੈ ਰਿਹਾ, ਬਿਆਨਾ ਕਰਾ ਰਿਹਾ ਦੋ ਚਾਰ।
ਹਾਂ ਬਸ ਉਹ ਬਿੱਟੂ ਵੀ ਜਿਵੇਂ ਉਹ ਬਿੱਟੂ ਵਾਲਾ ਹੀ ਲੈ ਲੈਂਦਾ, ਬਿੱਟੂ ਨੇ ਦਿੱਤਾ ਵਾ ਜਿਹੜਾ ਰੱਖਿਆ ਇੱਕ ਕਰੋੜ ਅੱਸੀ ਲੱਖ, ਉਹੀ ਲੈ ਲਵੇ।
ਜੀ ਜੀ ਪਰਾਸ਼ਰ ਸਾਹਿਬ, ਬੈਂਸ ਭਰਾ Congress ਪਾਰਟੀ ਸ਼ਾਮਲ ਹੋਏ ਨੇ, ਕੀ ਲੱਗਦਾ ਕਿ ਵੋਟਾਂ ਦਾ ਪ੍ਰਭਾਵ ਛੱਡਣਗੇ, ਕਿਉਂਕਿ ਆਜ਼ਾਦ ਤੌਰ ਤੇ ਤਿੰਨ ਲੱਖ ਤੋਂ ਵੱਧ ਵੋਟ ਪਈ ਸੀ?
ਦੇਖੋ, ਲੋਕਾਂ ਨੇ ਉਹ ਆਪ ਖੜਾ ਸੀਗਾ, ਉਹਦੀ ਵੋਟ ਪੈ ਗਈ। ਹੁਣ ਲੋਕਾਂ ਨੇ ਵੋਟ ਥੋੜਾ ਖਰਾਬ ਕਰਨੀ ਹੈ। ਬੈਂਸ ਤਾਂ ਬੀਜੇਪੀ 'ਚ ਵੀ ਚਲੇ ਗਏ ਸੀ, ਅੱਜ ਜਲੰਧਰ ਸਮਰਥਨ ਦੇ ਕੇ ਆਏ ਸੀਗੇ। ਉਹ ਬੀਜੇਪੀ ਵਾਲੇ ਜਲੰਧਰ ਵਾਲੇ ਕਹਿ ਰਹੇ ਆ ਇਹਨਾਂ ਦੇ ਆਉਣ ਨਾਲ ਚਾਲੀ ਹਜ਼ਾਰ ਵੋਟ ਘਟ ਗਈ।
ਅੱਛਾ ਜੀ।
ਇਹ ਅੱਜ ਲੋਕਾਂ ਦਾ ਸਮਾਂ ਹੁੰਦਾ, ਵਕਤ ਹੁੰਦਾ ਵਾ। ਹੁਣ ਆਪ ਖੜੇ ਨਹੀਂ ਗਏ, ਇੰਨੇ ਲੁਧਿਆਣੇ ਦੇ ਲੋਕ ਜਾਣਦੇ ਆ, ਜ਼ਮਾਨਤਾਂ ਤਾਂ ਦੋਨੇ ਭਰਾਵਾਂ ਦੀਆਂ ਜ਼ਬਤ ਹੋ ਗਈਆਂ ਸੀਗੀਆਂ।
ਜੀ।
ਹੁਣ ਕਿਹਨੂੰ ਸਮਰਥਨ? Congress ਨੂੰ ਕੋਈ ਲੈਂਦਾ ਨਹੀਂ, ਉਹਨੂੰ ਕੋਈ ਦਿੰਦਾ ਨਹੀਂ, ਉਹ ਕੰਮ ਹੋਇਆ ਹੋਇਆ ਵਾ।
ਜੀ ਜੀ। ਅਬ ਮਤਲਬ ਕਿ ਆਪਸੀ ਸਮਝੌਤਾ ਹੈਗਾ, ਉਹ ਅਦਰਵਾਈਜ਼ ਕੁਝ ਨਹੀਂ ਹੈਗਾ।
ਅੰਦਰੋਂ ਕੁਝ ਨਹੀਂ ਆ, ਵੱਧ ਤੋਂ ਵੱਧ ਚਾਲੀ ਕੁ ਦਿਨਾਂ ਦੇ ਲਈ Congress 'ਚ ਗਏ ਆ, ਬਸ ਆ Election ਖਤਮ ਹੋਣ ਦੋ। ਰਾਜੇ ਨੇ ਰਾਜੇ ਨੇ ਉਹਨੂੰ ਨਹੀਂ ਬਰਦਾਸ਼ਤ ਕਰਨਾ, ਉਹਨੇ ਰਾਜੇ ਨੂੰ ਨਹੀਂ ਬਰਦਾਸ਼ਤ ਕਰਨਾ।
ਫਿਰ ਪਲਟੀ ਮਾਰ ਸਕਦੇ ਆ।
ਦੇਖ ਲਿਓ ਤੁਹਾਡੇ ਸਾਹਮਣੇ।
ਮਤਲਬ ਤੁਹਾਡੇ ਕਹਿੰਦਾ ਬਾਬਾ ਅੱਗੇ ਫਿਰ ਪਲਟੀ ਮਾਰ ਸਕਦੇ ਜੀ ਉਹ?
ਪਲਟੀ ਹੁਣ ਜਿੰਨੀਆਂ ਮਰਜ਼ੀ ਮਾਰੀ ਜਾਣ, ਲੋਕ ਜਾਣ ਚੁੱਕੇ, ਵਕਤ ਹੁੰਦਾ।
ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਦੋਸ਼ ਹੈ, ਕਿਉਂਕਿ ਆ ਸਾਰੇ ਘਟਨਾਕ੍ਰਮ 'ਚ ਦੇਖਿਆ ਜਾਵੇ ਤਾਂ Congress, AamAadmiParty, ਬੀਜੇਪੀ ਅਲੱਗ ਰਾਜਨੀਤੀ ਕਰ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਿਹਾ ਵੀ ਤਿੰਨੇ ਕਾਂਗਰਸੀ ਨੇ, ਇੱਕ ਕਹਿੰਦੇ ਪੁਰਾਣਾ ਕਾਂਗਰਸੀ ਹੈ, ਇੱਕ ਉਦੋਂ ਪੁਰਾਣਾ ਕਾਂਗਰਸੀ ਹੈ, ਇੱਕ ਸਾਬਕਾ ਥੋੜੇ ਦਿਨਾਂ ਦਾ ਪੁਰਾਣਾ ਕਾਂਗਰਸੀ। ਕਹਿੰਦੇ ਕਾਂਗਰਸੀ ਇਕੱਠੇ ਹੋ ਕੇ ਅਕਾਲੀ ਦਲ ਦੇ ਖਿਲਾਫ ਲੜਾਈ ਲੜ ਰਹੇ ਆ।
ਦੇਖੋ, ਅਕਾਲੀ ਦਲ ਨੇ ਹੁਣ ਅਕਾਲੀ ਦਲ ਨੇ ਤਾਂ ਪੰਜਾਬ ਦੇ ਵਿੱਚ ਆਪਣੀ ਪੋਜੀਸ਼ਨ ਹੀ ਉਹ ਕਰ ਲਈ ਜਿਹੜੇ ਅਕਾਲੀ ਦਲ ਪੰਥਕ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਪੰਥ ਦਾ ਤਾਂ ਨੁਕਸਾਨ ਹੀ ਕੀਤਾ ਅਕਾਲੀ ਦਲ ਨੇ ਪੰਥਕ ਜਿਹੜੇ ਬੰਦੇ ਨੇ ਸੀਨੀਅਰ, ਉਹਨਾਂ ਨੂੰ ਕਿਸੇ ਨੂੰ ਪੁੱਛ ਲਓ, ਇਹ ਤਾਂ ਅਕਾਲੀ ਦਲ ਨਹੀਂ ਰਹਿ ਗਿਆ, ਬਾਦਲ ਦਲ ਬਣ ਗਿਆ ਹੋਇਆ ਵਾ।
ਜੀ। ਜੀ। ਹੂੰ
SukhbirBadal ਦਲ ਆ ਹੁਣ, ਅਕਾਲੀ ਦਲ ਨਹੀਂ ਹੈਗਾ।
ਜੀ ਜੀ। ਪਰਾਸ਼ਰ ਸਾਹਿਬ, ਕਿੰਨਾ ਮੁਕਾਬਲਾ ਕਿੰਨਾ ਮੰਨਦੇ ਤੁਸੀਂ?
ਦੇਖੋ, ਮੁਕਾਬਲਾ ਕੰਮਾਂ ਦਾ ਹੁੰਦਾ ਵਾ, ਲੋਕ ਜਾਣਦੇ ਅੱਜ ਕੱਲ੍ਹ ਲੋਕਾਂ ਨੂੰ ਕੰਮ ਪਿਆਰਾ, ਚੰਮ ਨਹੀਂ ਪਿਆਰਾ ਲੋਕ ਜਾਣਦੇ ਆ ਵੀ ਆਹ ਬੰਦਾ ਜਿਹੜਾ ਵਾ ਸਾਡੇ ਪ੍ਰਤੀ ਕੀ ਕੀਤਾ।
ਜੀ।
ਮੈਂ ਆਪਣੇ ਕੰਮ ਦੱਸਦਾ ਲੋਕਾਂ ਨੂੰ, ਇਹ ਆਪਣੀਆਂ ਰਾਜਨੀਤੀਆਂ ਦੱਸਦੇ ਆ ਵੀ ਅਸੀਂ ਫਲਾਣੇ ਸੰਨ ਚਾਹ ਬਣੇ ਸੀ, ਫਲਾਣੇ ਸੰਨ ਚਾਹ ਬਣੇ ਸੀ।
ਐ ਨਹੀਂ ਰਾਜਨੀਤੀਆਂ ਚੱਲਦੀਆਂ। ਹੁਣ ਤਾਂ ਰਾਜਨੀਤੀਆਂ ਲੋਕ ਚਾਹੁੰਦੇ ਆ ਵੀ ਤੁਸੀਂ ਕੰਮ ਕੀ ਕੀਤਾ, ਅਸੀਂ ਤੁਹਾਨੂੰ ਮੱਤ ਦਾ ਦਾਨ ਦਿੱਤਾ, ਉਦੋਂ ਬਾਅਦ ਲੋਕਾਂ ਦਾ ਕੰਮ ਕੀ ਕੀਤਾ, ਲੋਕਾਂ ਦੇ ਦੁੱਖ ਸੁੱਖ 'ਚ ਕਿਵੇਂ ਖੜੇ।
ਜੀ। ਹੂੰ ਹੂੰ
ਉਹ ਲੋਕ ਅੱਜ ਕੱਲ੍ਹ ਬੱਚੇ ਮੀਡੀਆ, ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਕੱਲ੍ਹ ਬੱਚੇ ਸਾਰਾ ਕੁਝ ਦੇਖਦੇ ਆ ਵੀ ਕਿਹੜਾ ਬੰਦਾ ਕਿੱਥੇ ਖੜਾ ਵਾ।
ਹੂੰ ਸੈਂਟਰਲ ਮਾਡਲ, ਸੈਂਟਰਲ ਹਲਕੇ ਦਾ ਮਾਡਲ ਲੈ ਕੇ ਤੁਸੀਂ ਲੋਕਾਂ ਵਿੱਚ ਜਾ ਰਹੇ ਹੋ ਕਹਿੰਦੇ ਤਾਂ।
ਹਾਂ ਬਿਲਕੁਲ, ਜੋ ਕੰਮ ਮੈਂ ਆਪਣੇ ਹਲਕੇ ਸੈਂਟਰ 'ਚ ਕੀਤਾ ਉਹੀ ਕੰਮ ਦੱਸ ਰਿਹਾ ਲੋਕਾਂ ਨੂੰ ਵੀ ਮੈਂ ਦੋ ਸਾਲਾਂ 'ਚ ਉੱਥੇ ਆਹ ਕੰਮ ਕੀਤਾ।
ਜੀ ਜੀ, ਧੰਨਵਾਦ ਜੀ ਬਹੁਤ ਬਹੁਤ, thank you ਜੀ।
Thank you, thank you ਜੀ।
ਤਾਂ ਤੁਸੀਂ ਸੁਣੇ ਸਨ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਲੁਧਿਆਣਾ ਤੋਂ AamAadmiParty ਦੇ ਉਮੀਦਵਾਰ ਨੇ, ਤਾਂ ਖੁੱਲ੍ਹ ਕੇ ਵਿਚਾਰ ਰੱਖੇ ਨੇ ਇਲੈਕਸ਼ਨਾਂ ਨੂੰ ਲੈ ਕੇ। ਜੇ Congress ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਬਾਹਰੀ ਉਮੀਦਵਾਰ ਦੱਸਦੇ ਨੇ ਵੀ ਟੈਚੀ ਜਿਹੜਾ ਦੁਬਾਰਾ ਵਾਪਸ ਜਾਏਗਾ, ਲੋਕ ਇੱਕ ਸੌ ਅੱਸੀ ਕਿਲੋਮੀਟਰ ਦੂਰ ਆਪਣੇ ਕੰਮ ਕਰਾਉਣ ਵਾਸਤੇ ਨਹੀਂ ਜਾਣਗੇ। ਤੇ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਕਹਿਣਾ ਵੀ ਰਵਨੀਤ ਸਿੰਘ ਬਿੱਟੂ ਨੇ ਜੇ ਦਸ ਸਾਲ ਕੋਈ ਕੰਮ ਕੀਤਾ ਹੁੰਦਾ ਤਾਂ ਉਹਨਾਂ ਨੂੰ Congress ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਨਾ ਜਾਣਾ ਪੈਂਦਾ। ਇਸੇ ਤਰ੍ਹਾਂ ਅਕਾਲੀ ਦਲ ਦੇ ਉੱਤੇ ਪੰਥਕ ਮੁੱਦਿਆਂ ਤੋਂ ਭਟਕਣ ਦਾ ਜਿਹੜਾ ਦੋਸ਼ ਹੈ ਉਹ ਅਸ਼ੋਕ ਪਰਾਸ਼ਰ ਪੱਪੀ ਹੋਰਾਂ ਨੇ ਲਗਾਇਆ। ਤਾਂ ਦੇਖਦੇ ਹਾਂ ਅੱਗੇ ਵੋਟਾਂ ਆਉਂਦੀਆਂ ਨੇ ਤੇ ਲੋਕ ਕਿੱਧਰ ਨੂੰ ਜਾਂਦੇ ਨੇ, ਕਿੱਧਰ ਆਪਣਾ ਜਿਹੜਾ ਰੁੱਖ ਹੈ ਉਹ ਅਖਤਿਆਰ ਕਰਦੇ ਨੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ੍ਰੀ ਅਕਾਲ।